ਮਾਰੂ ਮਹੱਲਾ ਤੀਜਾ। ਏਕੋ ਸੇਵੀ ਸਦਾ ਥਿਰ ਸਾਚਾ, ਏਕੋ ਸੇਵੀ ਸਦਾ ਥਿਰ ਸਾਚਾ, ਦੂਜੈ ਲਾਗਾ ਸਭ ਜਗ ਕਾਚਾ। ਗੁਰਮਤੀ ਸਦਾ ਸੱਚ ਸਾਲਾਹੀ, ਸਾਚੇ ਹੀ ਸਾਚ ਪਤੀਜੈ ਹੇ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ, ਆਪੇ ਲਾਇ ਲਏ ਜਗ ਜੀਵਨ ਦਾਤਾ। ਆਪੇ ਬਖਸ਼ੇ ਦੇ ਵਡਿਆਈ, ਗੁਰਮਤਿ ਇਹੋ ਮਨ ਭੀਜੈ ਹੇ। ਆਪੇ ਬਖਸ਼ੇ ਦੇ ਵਡਿਆਈ, ਗੁਰਮਤਿ ਇਹੋ ਮਨ ਭੀਜੈ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਏਕੋ ਸੇਵੀ ਸਦਾ ਥਿਰ ਸਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਮਹਾਰਾਜ ਸਾਹਿਬ ਜੀ ਗੁਰਮਤਿ ਦੇ ਅਸੂਲ ਨੂੰ ਸਭ ਸੰਗਤਾਂ ਦੇ ਤਾਈਂ ਆਗਿਆ ਕਰਕੇ ਫਰਮਾ ਰਹੇ ਹਨ ਕਿ ਗੁਰਮਤਿ ਦਾ ਅਸੂਲ ਸਭ ਤੋਂ ਪਹਿਲਾਂ ਇਹੋ ਹੀ ਹੈ,
ਏਕੋ ਸੇਵੀ ਸਦਾ ਥਿਰ ਸਾਚਾ,
ਇੱਕੋ ਹੀ ਭਾਈ ਵਾਹਿਗੁਰੂ ਦਾ ਸੇਵਨ ਕਰਨਾ ਹੈ। ਹੋਰ ਭੈਰੋਂ ਭੂਤ ਭੈਰੋਂ ਭੂਤ ਸੀਤਲਾ ਧਾਵੇ, ਖਰ ਬਾਹਨੋ ਛਾਰੋ ਡਾਵੇ, ਹਉ ਤੋ ਏਕ ਰਮਈਆ ਲੈ ਹਉ, ਆਨ ਦੇ ਬਦਲਾਵ ਨੇ ਦੇ ਹਉ। ਹੋਰ ਕਿਸੇ ਦੀ ਪੂਜਾ ਨਹੀਂ ਕਰਨੀ, ਇੱਕ ਪਰਮੇਸ਼ਰ ਦਾ ਹੀ ਸੇਵਨ ਕਰਨਾ, ਭਜਨ ਕਰਨਾ ਹੈ। ਉਹ ਪਰਮੇਸ਼ਰ ਕੈਸਾ ਸਦਾ ਥਿਰ ਇਸ ਤੱਕ ਰਹਿਣ ਵਾਲਾ ਹੈ ਅਤੇ ਉਹਦਾ ਸੱਚਾ ਸਰੂਪ ਹੈ।
ਦੂਜੈ ਲਾਗਾ ਸਭ ਜਗ ਕਾਚਾ।
ਜਿਹੜਾ ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ 'ਚ ਲੱਗਾ ਹੋਇਆ ਹੈ, ਦੁਆਤ ਵਿੱਚ ਲੱਗਾ ਹੋਇਆ ਹੈ, ਉਹ ਸਾਰਾ ਜਗਤ ਕੱਚ ਵਿੱਚ ਚੁੰਬੜਿਆ ਹੋਇਆ ਹੈ, ਝੂਠ ਵਿੱਚ ਲੱਗਾ ਹੋਇਆ ਹੈ। ਉਹ
ਗੁਰਮਤੀ ਸਦਾ ਸੱਚ ਸਾਲਾਹੀ,
ਸਤਿਗੁਰੂ ਸਾਹਿਬ ਦੀ ਮਤੀ ਸਿੱਖਿਆ ਦੁਆਰਾ ਸਦਾ ਸਦਾ ਸੱਚੇ ਪਾਤਸ਼ਾਹ ਨੂੰ ਪਰਮੇਸ਼ਰ ਦੀ ਸਿਫਤ ਕਰਦੇ ਰਹਿਣਾ ਹੈ।
ਸਾਚੇ ਹੀ ਸਾਚ ਪਤੀਜੈ ਹੇ।
ਇਸ ਪ੍ਰਕਾਰ ਭਾਈ ਸੱਚੇ ਨਾਮ ਜਪਣ ਵਾਲੇ ਜਿਹੜੇ ਪੁਰਖ ਹੈ, ਉਹਨਾਂ ਦਾ ਸੱਚ ਸਰੂਪ ਮਨ ਪਤੀਤ ਜਾਂਦਾ ਹੈ, ਮੰਨ ਜਾਂਦਾ ਹੈ।
ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਤਾ।
ਹੇ ਪਰਮੇਸ਼ਰ, ਆਪ ਦੇ ਗੁਣ ਬੇਅੰਤ ਹਨ, ਮੈਂ ਇੱਕ ਗੁਣ ਵੀ ਆਪ ਦਾ ਪੂਰਾ ਜਾਣ ਨਹੀਂ ਸਕਿਆ ਹਾਂ।
ਆਪੇ ਲਾਇ ਲਏ ਜਗ ਜੀਵਨ ਦਾਤਾ।
ਆਪ ਹੀ ਇਹ ਜਗ ਦੇ ਜੀਵਨ ਰੂਪ ਦਾਤਾ ਜੀ ਆਪ ਦੇ ਗੁਣਾਂ ਜਿਹਨਾਂ ਨੂੰ ਲਾ ਲੈਂਦਾ ਹੈ, ਉਹ ਆਪ ਦੇ ਗੁਣਾਂ ਦੇ ਗਾਉਣ ਵਿੱਚ ਲੱਗ ਜਾਂਦੇ ਹਨ।
ਆਪੇ ਬਖਸ਼ੇ ਦੇ ਵਡਿਆਈ।
ਆਪ ਹੀ ਬਖਸ਼ੇ ਹੋਏ ਸੰਸਾਰ ਦੇ ਮੇਲਣ ਵਾਸਤੇ ਸਤਿਗੁਰੂ ਸਰੂਪ, ਜਿਨ੍ਹਾਂ ਨੂੰ ਸਤਿਗੁਰੂ ਮਹਾਰਾਜ ਸਾਹਿਬ ਜੀ ਆਪ ਬਖਸ਼ਦੇ ਹੈ, ਉਹਨਾਂ ਨੂੰ ਮਹਾਰਾਜ ਨਾਮ ਦੀ ਵਡਿਆਈ ਆਪ ਦਿੰਦੇ ਹੋ।
ਗੁਰਮਤਿ ਇਹੋ ਮਨ ਭੀਜੈ ਹੇ।
ਇਸ ਪ੍ਰਕਾਰ ਗੁਰਮਤਿ ਕਰਕੇ ਮਨ ਮੰਨ ਜਾਂਦਾ ਹੈ, ਆਪਦੇ 'ਚ ਭਿੱਜ ਜਾਂਦਾ ਹੈ, ਢਲ ਜਾਂਦਾ ਹੈ ਮਨ ਉਹਨਾਂ ਗੁਰਮੁਖਾਂ ਦਾ।
ਮਾਇਆ ਲਹਿਰ ਸ਼ਬਦ ਨਿਵਾਰੀ।
ਜਿਹੜੀ ਮਾਇਆ ਦੀ ਲਹਿਰ ਅੰਦਰ ਉੱਠਦੀ ਰਹਿੰਦੀ ਹੈ, ਇਹ ਗੁਰੂ ਸਾਹਿਬ ਦੇ ਸ਼ਬਦ ਕਰਕੇ ਤ੍ਰਿਸ਼ਨਾ ਮਾਇਆ ਦੀ ਜਿਹੜੀ ਇਹ ਲਹਿਰ ਹੈ, ਇਹ ਸ਼ਬਦ ਦੀ ਕਮਾਈ ਕਰਕੇ ਮੇਟੀ ਹੈ ਗੁਰਮੁਖਾਂ ਨੇ।
ਇਹੋ ਮਨ ਨਿਰਮਲ ਹਉ ਮੈਂ ਮਾਰੀ।
ਉਹਨਾਂ ਦਾ ਮਨ ਇਹ ਨਿਰਮਲ ਸੁੱਧ ਹੋਇਆ। ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ, ਜਿਨ੍ਹਾਂ ਦੇਹ ਦੀ ਹੰਗਤਾ ਮਾਰ ਦਿੱਤੀ ਹੈ, ਮੇਟ ਦਿੱਤੀ ਹੈ,
ਸਹਜੇ ਗੁਣ ਗਾਵੈ ਰੰਗ ਰਾਤਾ।
ਉਹ ਪ੍ਰੇਮੀ ਸੁਤੇ ਹੀ ਹਰ ਵਕਤ ਗੁਣ ਗਾਉਂਦਾ ਰਹਿੰਦਾ ਹੈ, ਵਾਹਿਗੁਰੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਰਹਿੰਦਾ ਹੈ।
ਰਸਨਾ ਰਾਮ ਰਵੀਜੈ ਹੇ।
ਉਹਨਾਂ ਦੀ ਪ੍ਰੀਤ ਰੂਪੀ ਰਸਨਾ ਵੀ ਰਾਮ ਨੂੰ ਰਵੀਜਾ ਹੈ, ਉਚਾਰਦੀ ਹੈ। ਹੇ ਪਿਆਰੇ,
ਮੇਰੀ ਮੇਰੀ ਕਰਤ ਵਿਹਾਣੀ।
ਜਿੰਨੀ ਸ੍ਰਿਸ਼ਟੀ ਹੈ ਮੇਰੀ ਮੇਰੀ ਕੈਰੋਂ ਕਰਦੇ ਦੁਰਯੋਧਨ ਸੇ ਭਾਈ, ਬਾਰਾਂ ਯੋਜਨ ਛਤਰ ਚਲੇ ਸਾ ਦੇਹੀ ਗਿਰਜ ਨ ਖਾਈ। ਇਉਂ ਮੇਰੀ ਮੇਰੀ ਕਰਦਿਆਂ ਦੀ ਮੇਰੀ ਜਰ ਹੈ ਜੋਰੂ ਹੈ, ਇਉਂ ਕਰਦਿਆਂ ਦੀ ਉਮਰ ਸਾਰਿਆਂ ਦੀ ਵਿਹਾ ਗਈ, ਗੁਜ਼ਰ ਗਈ ਹੈ।
ਮਨ ਮੁਖ ਨਾ ਬੂਝੈ ਫਿਰੈ ਇਆਣੀ।
ਜਿਹੜੀ ਮਨਮੁਖਾਂ ਦੀ ਸ੍ਰਿਸ਼ਟੀ ਹੈ, ਇਹ ਆਣੀ ਅਗਿਆਤ ਤੁਰੀ ਫਿਰਦੀ ਹੈ, ਵਾਹਿਗੁਰੂ ਦੇ ਸਰੂਪ ਨੂੰ ਬੁੱਝ ਨਹੀਂ ਸਕਦੀ, ਸਮਝ ਨਹੀਂ ਸਕਦੀ ਹੈ।
ਜਮ ਕਾਲ ਘੜੀ ਮੋਹਤ ਨਿਹਾਲੇ।
ਜਿਹੜਾ ਜਮ ਕਾਲ ਕਰਨ ਵਾਲਾ, ਉਹ ਘੜੀ ਨੂੰ ਵੀ ਵੇਖ ਰਿਹਾ ਕਿ ਇਹਦੀ ਹੁਣ ਘੜੀ ਰਹਿੰਦੀ ਹੈ, ਹੁਣ ਮੋਹਤ ਅੱਧੀ ਘੜੀ ਇਹਦੀ ਰਹਿੰਦੀ ਹੈ ਗੁਜ਼ਰਨ ਵਿੱਚ। ਇਉਂ ਦੇਖਦਾ ਹੈ ਘੜੀ ਅੱਧੀ ਘੜੀ ਉਹ ਤੱਕਦਾ ਰਹਿੰਦਾ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਜਿਵੇਂ ਦਿਨ ਤੇ ਪਹਿਰ ਪਹਿਰ ਤੇ ਘੜੀਆਂ ਆਪ ਘਟੈ ਤਨ ਛੀਜੈ, ਕਾਲ ਹੇਰੀ ਫਿਰੈ ਬਦਕ ਜਿਉ ਕਹੋ ਕਵਨ ਬਿਧ ਕੀਜੈ। ਜਮ ਜੋ ਕਾਲ ਕਰਨ ਵਾਲਾ ਹੈ, ਇਹਦੀ ਘੜੀ ਗੁਜ਼ਰ ਗਈ ਹੈ, ਹੁਣ ਅੱਧੀ ਘੜੀ ਗੁਜ਼ਰ ਗਈ ਹੈ, ਦੇਖਦਾ ਰਹਿੰਦਾ ਹੈ।
ਅਨ ਦਿਨ ਆਰਜਾ ਛੀਜੈ ਹੇ।
ਰਾਤ ਤੇ ਦਿਨ ਜਿਹੜੇ ਗੁਜ਼ਰ ਰਹੇ ਆ, ਬੜੇ ਬੜਿਆਂ ਗਜਾਂ ਨਾਲ ਮਿਣੀ ਦੀ ਹੈ ਉਮਰ, ਇਹ ਸਾਰੀ ਰਾਤ ਦਿਨ ਉਮਰ ਛੀਜੈ, ਨਾਸ ਹੁੰਦੀ ਜਾਂਦੀ ਹੈ। ਹੇ ਭਾਈ,
ਅੰਤਰ ਲੋਭ ਕਰੈ ਨਹੀਂ ਬੂਝੈ।
ਇਹ ਜੀਵ ਉਮਰ ਘਟਦੀ ਜਾ ਰਹੀ ਹੈ, ਇਸ ਵਿੱਚ ਅੰਦਰ ਲੋਭ ਕਰਦਾ ਪਦਾਰਥਾਂ ਦਾ, ਨਹੀਂ ਕਿਸੇ ਪ੍ਰਕਾਰ ਵੀ ਬੁੱਝਦਾ ਸਮਝਦਾ ਕਿ ਕੋਈ ਪਦਾਰਥ ਮੇਰੇ ਨਾਲ ਨਹੀਂ ਜਾਏਗਾ।
ਸਿਰ ਉੱਪਰ ਜਮ ਕਾਲ ਨਾ ਸੂਝੈ।
ਇਸ ਦੇ ਸਿਰ ਦੇ ਉੱਤੇ ਉੱਪਰ ਜਮ ਜੋ ਕਾਲ ਕਰਨ ਵਾਲਾ ਖੜੋਤਾ ਹੈ, ਮਿਰਤ ਅਸੇ ਸਿਰ ਉਪਰੇ ਪਸ਼ੂਆ ਨਹੀਂ ਬੂਝੈ, ਇਹ ਸੂਝੈ ਦਿਸਦਾ ਨਹੀਂ ਹੈ ਇਸ ਦੇ ਨਾਈ।
ਐਥੈ ਕਮਾਣਾ ਸੋ ਅੱਗੈ ਆਇਆ।
ਐਸ ਲੋਕ ਜਿਹੜੀ ਕਮਾਈ ਕੀਤੀ ਹੈ ਉਹ ਅੱਗੇ ਪਰਲੋਕ 'ਚ ਕੰਮ ਆਇਆ ਹੈ। ਜੇ ਚੰਗੀ ਕੀਤੀ ਹੈ ਚੰਗਾ ਫਲ ਹੈ, ਭੈੜੀ ਕੀਤੀ ਹੈ ਤੇ ਭੈੜਾ ਫਲ ਹੋਵੇਗਾ।
ਅੰਤ ਕਾਲ ਕਿਆ ਕੀਜੈ ਹੇ।
ਜਦੋਂ ਅੰਤ ਦਾ ਸਮਾਂ ਆ ਗਿਆ ਉਦੋਂ ਕੀ ਕਰ ਸਕੋਗੇ? ਫਿਰ ਕੁਝ ਵੀ ਨਹੀਂ ਹੋਣਾ ਹੈ।
ਜੋ ਸੱਚ ਲਾਗੇ ਤਿਨ ਸਾਚੀ ਸੋਏ।
ਜਿਹੜੇ ਸੱਚੇ ਨਾਮ ਵਿੱਚ ਲੱਗੇ ਹੋਏ ਹੈ ਉਹਨਾਂ ਦੀ ਸੱਚੀ ਸੋਭਾ ਹੋ ਰਹੀ ਹੈ ਸੰਸਾਰ ਵਿੱਚ।
ਦੂਜੈ ਲਾਗੇ ਮਨਮੁਖ ਰੋਏ।
ਜਿਹੜੇ ਦ્વੈਤ ਵਿੱਚ ਲੱਗੇ ਉਹ ਮਨਮੁਖ ਲੋਕ ਉਹ ਰੋਂਦੇ ਹੀ ਰਹਿੰਦੇ ਹਨ, ਵਿਕਾਰਾਂ ਵਿੱਚ ਪਏ ਹੋਏ, ਘਾਟੇ ਵਿੱਚ ਪਏ ਹੋਏ।
ਦੋਹਾਂ ਸਿਰਿਆਂ ਕਾ ਖਸਮ ਹੈ ਆਪੇ।
ਦੋ ਸਿਰੇ ਆ ਲੋਕ ਤੇ ਪਰਲੋਕ, ਦੋ ਸਿਰੇ ਆਸਤਿਕ ਤੇ ਨਾਸਤਿਕ, ਦੋ ਸਿਰੇ ਆ ਮਨਮੁਖ ਤੇ ਗੁਰਮੁਖ, ਦੋ ਸਿਰੇ ਹਨ ਪਾਪ ਤੇ ਪੁੰਨ ਦੇ। ਇਸ ਗੁਰਮੁਖ ਤੇ ਮਨਮੁਖਾਂ ਦੇ ਮਾਲਕ ਤਾਂ ਆਪ ਹੀ ਹੈ ਦੋਹਾਂ ਤਰਫਾਂ ਦਾ, ਲੋਕ ਪਰਲੋਕ ਦਾ।
ਆਪੇ ਗੁਣ ਮਹਿ ਭੀਜੈ ਹੇ।
ਆਪ ਹੀ ਜਦੋਂ ਸਤਸੰਗਤ ਦੀ ਪ੍ਰਾਪਤੀ ਹੁੰਦੀ ਹੈ, ਮਹਾਰਾਜ ਗੁਣ ਚ ਭਿਉਂ ਦਿੰਦੇ ਚਿੱਤ ਨੂੰ। ਪਰਮੇਸ਼ਰ ਦੇ ਗੁਣਾਂ ਜਦੋਂ ਮਨ ਭੰਨ ਭਿੱਜ ਜਾਂਦਾ ਹੈ, ਉਸ ਵੇਲੇ ਗੁਰਮੁਖ ਬਣ ਜਾਂਦਾ ਹੈ।
ਗੁਰ ਕੈ ਸ਼ਬਦ ਸਦਾ ਜਨ ਸੋਹੈ।
ਜੋ ਸਤਿਗੁਰਾਂ ਦੇ ਸ਼ਬਦ ਨੂੰ ਕਮਾਉਣ ਵਾਲਾ ਜਨ ਪ੍ਰੇਮੀ ਹੈ, ਉਹ ਸਦਾ ਵਾਸਤੇ ਸੋਭਾ ਪਾਉਂਦਾ ਹੈ।
ਨਾਮ ਰਸਾਇਣ ਇਹੋ ਮਨ ਮੋਹੈ।
ਇਹ ਨਾਮ ਸਾਰਿਆਂ ਰਸਾਂ ਦਾ ਘਰ ਹੈ। ਜਿਸ ਦਾ ਮਨ ਨਾਮ ਰਸਾਂ ਦੇ ਘਰ ਵਿੱਚ ਮੋਹਿਤ ਹੋ ਜਾਂਦਾ ਹੈ, ਇਹਦਾ ਮਨ ਮੋਹਿਆ ਜਾਂਦਾ ਪਰਮੇਸ਼ਰ 'ਚ। ਨਾਮ ਜੋ ਸਾਰਿਆਂ ਰਸਾਂ ਦਾ ਘਰ ਹੈ, ਉਸਦੀ ਪ੍ਰਾਪਤੀ ਕਰਕੇ।
ਮਾਇਆ ਮੋਹ ਮੈਲ ਪਤੰਗ ਨਾ ਲਾਗੈ।
ਇਹ ਮਾਇਆ ਦਾ ਜਿਹੜਾ ਮੋਹ ਹੈ ਸਾਧ ਸੰਗਤ ਜੀ, ਇਹਦੀ ਜਿਹੜੀ ਮੈਲ ਹੈ, ਇੱਛਾ ਹੈ, ਇਹ ਉਹਨਾਂ ਨੂੰ ਪਤੰਗ ਨਾਮ ਕਤਰਾ ਜਿੰਨੀ ਵੀ ਨਹੀਂ ਲੱਗਦੀ ਹੈ, ਅਤੇ ਪਤੰਗ ਉਹਨਾਂ ਦੇ ਸਰੀਰ ਅੰਤःਕਰਨ ਨੂੰ ਵੀ ਮੈਲ ਨਹੀਂ ਲੱਗਦੀ ਹੈ। ਪਤੰਗ ਨਾਮ ਸੂਰਜ ਦਾ ਹੈ, ਸੂਰਜ ਦੀ ਰਾਹੀਂ ਪ੍ਰਕਾਸ਼ ਵਾਲੇ ਹੋ ਜਾਂਦੇ ਹੈ, ਉਹਨਾਂ ਨੂੰ ਮੈਲ ਨਹੀਂ ਲੱਗਦੀ ਹੈ।
ਗੁਰਮਤੀ ਹਰ ਨਾਮ ਭੀਜੈ ਹੇ।
ਇਉਂ ਗੁਰਮਤਿ ਦੁਆਰਾ ਪਰਮੇਸ਼ਰ ਦੇ ਨਾਮ 'ਚ ਮਨ ਜਦੋਂ ਭਿੱਜ ਜਾਂਦਾ ਹੈ, ਮੰਨ ਜਾਂਦਾ ਹੈ, ਉਦੋਂ ਇਹ ਆਨੰਦ ਪ੍ਰਾਪਤ ਹੁੰਦਾ ਹੈ।
ਸਭਨਾ ਵਿੱਚ ਵਰਤੈ ਇਕ ਸੋਈ।
ਹੈ ਤਾਂ ਇੱਕ ਵਾਹਿਗੁਰੂ ਸਾਰਿਆਂ ਵਿੱਚ ਹੀ ਵਰਤ ਰਿਹਾ,
ਗੁਰ ਪ੍ਰਸਾਦੀ ਪ੍ਰਗਟ ਹੋਈ।
ਪਰ ਪ੍ਰਗਟ ਨਹੀਂ ਹੁੰਦਾ ਸਾਰਿਆਂ ਤੋਂ। ਹਿਰਦੇ ਗੁਪਤ ਵਸੇ ਦਿਨ ਰਾਤੀ ਤੇਰਾ ਭਾਵ ਨਾ ਬੁੱਝੇ ਗਵਾਰੀ। ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਨੂੰ ਮਹਾਰਾਜ ਪ੍ਰਗਟ ਹੁੰਦੇ, ਸਾਖਿਆਤ ਹੁੰਦੇ ਹਨ।
ਹਉਮੈ ਮਾਰ ਸਦਾ ਸੁਖ ਪਾਇਆ।
ਉਹਨਾਂ ਗੁਰਮੁਖਾਂ ਨੇ ਅੰਦਰੋਂ ਦੇਹ ਦੀ ਹਉਮੈ ਮਾਰ ਲਈ ਹੈ, ਸਦਾ ਰਹਿਣ ਵਾਲੇ ਆਤਮ ਸੁਖ ਨੂੰ ਪਾ ਲਿਆ ਹੈ।
ਨਾਇ ਸਾਚੈ ਅੰਮ੍ਰਿਤ ਪੀਜੈ ਹੇ।
ਮਹਾਰਾਜ ਦੇ ਸੱਚੇ ਨਾਮ ਕਰਕੇ ਉਹ ਅੰਮ੍ਰਿਤ ਪੀਂਦੇ ਹਨ, ਅਮਰ ਹੋ ਜਾਂਦੇ ਹਨ।
ਕਿਲਵਿਖ ਦੂਖ ਨਿਵਾਰਨ ਹਾਰਾ।
ਪਰਮੇਸ਼ਰ ਚਾਰ ਪ੍ਰਕਾਰ ਦੇ ਜਿਹੜੇ ਪਾਪ ਆ, ਬਾਹਮਣ ਕੈਲੀ ਘਾਤ, ਕੰਜਕਾ ਅਣਚਾਰੀ ਕਾ ਧਾਨ। ਬ੍ਰਾਹਮਣ ਨੂੰ ਮਾਰ ਦੇਣਾ, ਬ੍ਰਹਮ ਗਿਆਨੀ ਬ੍ਰਾਹਮਣ ਨੂੰ ਮਾਰ ਦੇਣਾ, ਕੈਲੀ ਗਊ ਨੂੰ ਮਾਰ ਦੇਣਾ, ਇਸੇ ਪ੍ਰਕਾਰ ਕੰਨਿਆਂ ਦੇ ਪੈਸੇ ਲੈ ਲੈਣੇ ਜਾਂ ਕੰਨਿਆਂ ਨੂੰ ਜੰਮਦੀ ਨੂੰ ਮਾਰ ਦੇਣਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਡਰੁੱਖੀ ਨਾਨਕੇ ਸਨ, ਇਹਨਾਂ ਦੀ ਜਿਹੜੀ ਮਾਤਾ ਸੀ, ਜਿਸ ਵਕਤ ਇਹ ਜਨਮੀ ਮਹਾਰਾਜਾ ਰਣਜੀਤ ਸਿੰਘ ਦੀ, ਉਸ ਵੇਲੇ ਸਾਧ ਸੰਗਤ ਜੀ ਜਨਮ ਦੀ ਨੂੰ ਇਹਦੀ ਨਾਨੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਨੇ ਇਹਨੂੰ ਜਿਉਂਦੀ ਨੂੰ ਮਟਕੇ ਵਿੱਚ ਪਾ ਕੇ ਹੱਥ 'ਚ ਪੂਣੀ ਫੜਾਤੀ। ਕਹਿਣ ਲੱਗੀ ਆਪ ਇਹ ਗੁੜ ਖਾਈ, ਗੁੜ ਮੂੰਹ ਨੂੰ ਲਾਤਾ, ਗੁੜ ਖਾਈ ਪੂਣੀ ਕੱਤੀ, ਆਪ ਨਾ ਆਈ ਵੀਰਾਂ ਨੂੰ ਕੱਤੀ। ਇਉਂ ਕਹਿ ਕੇ ਮਟਕੀ 'ਚ ਪਾ ਕੇ ਜੰਮਦੀ ਨੂੰ ਦੱਬ ਦਿੱਤਾ ਜਿਉਂਦੀ ਨੂੰ। ਭਾਈ ਗੁੱਦਰ ਸਿੰਘ ਜੀ ਸਨ ਇੱਥੇ ਬਡਰੁੱਖਿਆਂ 'ਚ ਰਹਿੰਦੇ ਸੰਤ, ਜਿਨ੍ਹਾਂ ਦੇ ਪਾਸ ਮਹਾਰਾਜਾ ਰਣਜੀਤ ਸਿੰਘ ਦਾ ਨਾਨਾ ਰੋਜ਼ ਦੁੱਧ ਦੀ ਗੜਵੀ ਲੈ ਕੇ ਜਾਇਆ ਕਰਦਾ। ਉਹ ਚੰਗੇ ਤਰਕਾਲਦਰਸ਼ੀ ਸਨ ਮਹਾਤਮਾ, ਭਜਨ ਬੰਦਗੀ 'ਚ ਲਿਵ ਲੱਗੀ ਸੀ। ਜਦੋਂ ਇਹ ਬਾਬਾ ਧਿਆਨ ਬਾਬਾ ਰਣਜੀਤ ਸਿੰਘ ਦਾ ਨਾਨਾ ਲੈ ਕੇ ਗਿਆ ਦੁੱਧ, ਕਹਿਣ ਲੱਗਾ ਵੀ ਮੈਂ ਤਾਂ ਨਹੀਂ ਦੁੱਧ ਪੀਣਾ ਤੁਹਾਡੇ, ਤੁਹਾਡੇ ਘਰ ਤਾਂ ਗਊ ਮਾਰੀ ਗਈ ਹੈ। ਕਹਿਣ ਲੱਗਾ ਜੀ ਗਊ ਕਿਹੜੀ ਮਾਰੀ ਗਈ ਹੈ? ਉਸੇ ਵੇਲੇ ਬਾਬਾ ਜੀ ਉੱਠ ਕੇ ਤੁਰ ਪਏ, ਨਾਲ ਹੀ ਮਹਾਰਾਜ ਦਾ ਨਾਨਾ ਤੁਰਿਆ ਆਉਂਦਾ, ਆ ਕੇ ਖੂੰਜਾ ਜਦੋਂ ਪੱਟਿਆ ਇਹ ਮਟਕੀ ਨਿਕਲ ਆਈ। ਮਟਕੀ ਦੇ ਚੋਂ ਲੜਕੀ ਜਿਉਂਦੀ ਨਿਕਲੀ। ਕਹਿਣ ਲੱਗੇ ਵੇਖ ਤੁਸੀਂ ਪਾਪ ਕੀਤਾ, ਲੜਕੀ ਨੂੰ ਮਾਰਿਆ, ਇਹ ਗਊ ਦੇ ਪਾਪ ਨਾਲੋਂ ਘੱਟ ਤਾਂ ਨਹੀਂ ਪਾਪ ਕੀਤਾ। ਸੁਣ ਕੇ ਉਸ ਵੇਲੇ ਉਹਨੇ ਬੜਾ ਪਸ਼ਚਾਤਾਪ ਕੀਤਾ, ਕਹਿੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਸੀ। ਉਸ ਲੜਕੀ ਨੂੰ ਪਾਲਿਆ ਗਿਆ, ਫਿਰ ਉਹਦੇ ਗੁੱਜ- ਗੁੱਜਰਾਂ ਵਾਲੇ ਉਹਦੀ ਸ਼ਾਦੀ ਹੋਈ ਤੇ ਉਸ 'ਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਹੋਇਆ। ਮਹਾਰਾਜ ਨੇ ਕਿਹਾ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਇਸ ਪ੍ਰਕਾਰ ਲੜਕੀ ਦਾ ਜਿਹੜਾ ਮਾਰਨਾ ਹੈ ਤੇ ਲੜਕੀ ਦੇ ਪੈਸੇ ਲੈਣੇ ਪਾਪ ਹੈ ਬੜਾ ਭਾਰੀ।
ਕਿਲਵਿਖ
ਕੰਜਕਾ ਅਣਚਾਰੀ ਕਾ ਧਾਨ ਅਤੇ ਕੈੜੀ ਗਊ ਨੂੰ ਮਾਰਨਾ, ਬ੍ਰਾਹਮਣ ਗਿਆਨੀ ਨੂੰ ਬ੍ਰਾਹਮਣ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਹੀਏ ਤੇ ਹਮਾਰੇ। ਐਸੇ ਬ੍ਰਹਮ ਗਿਆਨੀ ਬ੍ਰਾਹਮਣ ਨੂੰ ਮਾਰਨਾ, ਗਊ ਦਾ ਕਤਲ ਕਰਨਾ, ਲੜਕੀਆਂ ਦੇ ਪੈਸੇ ਲੈਣੇ ਜਾਂ ਲੜਕੀਆਂ ਨੂੰ ਮਾਰਨਾ ਤੇ ਅਣਚਾਰੀ ਕਾ ਧਾਨ ਜੀ ਜਾਂ ਕੀ ਰਹਿਤ ਨ ਜਾਣੀਏ, ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਅਨਾਚਾਰੀ ਹੈ ਜਿਹੜਾ ਆਦਮੀ ਕੋਈ ਵਿਚਾਰ ਨਹੀਂ ਕਰਦਾ, ਸਰੀਰ ਦੀ ਕਿਰਿਆ ਵਾਸਤੇ ਸਫਾਈ ਹੱਥ ਨਹੀਂ ਮਾਂਜਦਾ, ਮੈਦਾਨ ਵਾਲੇ ਹੱਥ ਵੀ ਨਹੀਂ ਧੋਂਦਾ ਹੈ, ਜਾਂ ਅਨਾਚਾਰੀ ਹੈ ਜਿਹੜਾ ਆਦਮੀ, ਉਹਦਾ ਜਿਹੜਾ ਧਾਨ ਖਾਣਾ ਹੈ ਉਸ ਦੇ ਨਾਲ ਮਿਲਣੇ ਕਰਕੇ ਗੁਰੂ ਕਲਗੀਧਰ ਨੇ ਰਹਿਤਨਾਮੇ 'ਚ ਲਿਖਿਆ ਹੈ, ਜਾਂ ਕੀ ਰਹਿਤ ਨ ਜਾਣੀਏ ਗੁਰਮੰਤਰ ਨਹੀਂ ਚੀਤ, ਤਾਂ ਕਾ ਭੋਜਨ ਖਾਏ ਕੇ ਬਿਸਰੇ ਹਰ ਸਿਉ ਪ੍ਰੀਤ। ਪਰਮੇਸ਼ਰ ਨਾਲੋਂ ਪ੍ਰੇਮ ਉਹਨਾਂ ਪੁਰਖਾਂ ਦਾ ਅੰਨ ਖਾਣੇ ਕਰਕੇ ਭੁੱਲ ਜਾਂਦਾ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਨੇ ਚਾਰ ਪਾਪ ਮੰਨੇ ਹੈ। ਹਿੰਦੂਆਂ ਨੇ ਚਾਰ ਪਾਪ ਹੋਰ ਮੰਨੇ ਹਨ। ਇੱਕ ਤਾਂ ਸੋਨੇ ਦੀ ਚੋਰੀ ਮੰਨੀ ਹੈ, ਇੱਕ ਸ਼ਰਾਬ ਦਾ ਪੀਣਾ ਮੰਨਿਆ ਹੈ, ਇੱਕ ਗੁਰੂ ਦੇ ਘਰ ਨੂੰ ਬੁਰੀ ਨਿਗਾਹ ਨਾਲ ਤੱਕਣਾ ਜਿਹੜਾ ਪਰ ਘਰ ਦਾ ਸੁਭਾਅ ਹੈ ਜਿਹਦੇ ਅੰਦਰ, ਇੱਕ ਸਾਧ ਸੰਗਤ ਜੀ ਬ੍ਰਾਹਮਣ ਨੂੰ ਮਾਰਨਾ, ਇਹ ਉਹਨਾਂ ਨੇ ਚਾਰ ਪਾਪ ਮੰਨੇ ਹੈ। ਪਰ Gurbani 'ਚ ਗੁਰੂ ਅਮਰਦਾਸ ਜੀ ਨੇ ਇਹੋ ਹੀ ਚਾਰ ਪਾਪ ਦੱਸੇ ਆ, ਬ੍ਰਾਹਮਣ ਕੈਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ। ਇਹ ਜਿਹੜੇ ਚਾਰ ਕਿਲਵਿਖ ਹਨ, ਪਾਪ ਹਨ ਬੜੇ ਭਾਰੀ।
ਦੂਖ ਨਿਵਾਰਨ ਹਾਰਾ।
ਇਹ ਚਾਰ ਪਾਪਾਂ ਨੂੰ ਵੀ ਮਹਾਰਾਜ ਮੇਟਣ ਵਾਲੇ ਹੈ ਤੇ ਦੁੱਖ ਜੰਮਣ ਮਰਨ ਦੇ ਨੂੰ ਵੀ ਨਿਵਾਰਨ ਹਾਰਾ ਮੇਟਣ ਵਾਲਾ ਹੈ।
ਗੁਰਮੁਖ ਸੇਵਿਆ ਸ਼ਬਦ ਵਿਚਾਰਾ।
ਜਿਨ੍ਹਾਂ ਨੇ ਗੁਰਮੁਖਾਂ ਦੀ ਸੰਗਤ ਕਰਕੇ ਮਹਾਰਾਜ ਦਾ ਸੇਵਨ ਕੀਤਾ ਹੈ, ਉਹਨਾਂ ਨੇ ਸ਼ਬਦ ਬ੍ਰਹਮ ਦੀ ਵਿਚਾਰ ਨੂੰ ਪ੍ਰਾਪਤ ਕੀਤਾ ਹੈ।
ਸਭ ਕਿਛ ਆਪੇ ਆਪ ਵਰਤੈ।
ਉਹਨਾਂ ਨੂੰ ਦਿਵ ਦ੍ਰਿਸ਼ਟੀ ਹੋ ਗਈ, ਸਾਰਿਆਂ 'ਚ ਆਪਣਾ ਆਪ ਨੂੰ ਵਾਹਿਗੁਰੂ ਵਰਦਾ ਪ੍ਰਤੀਤ ਹੁੰਦਾ ਹੈ।
ਗੁਰਮੁਖ ਤਨ ਮਨ ਭੀਜੈ ਹੇ।
ਉਹਨਾਂ ਗੁਰਮੁਖਾਂ ਦਾ ਵਾਹਿਗੁਰੂ 'ਚ ਮਨ ਤੇ ਤਨ ਭਿੱਜੈ, ਮੰਨ ਜਾਂਦਾ ਹੈ, ਢਲ ਜਾਂਦਾ ਪ੍ਰੇਮ ਵਿੱਚ।
ਮਾਇਆ ਅਗਨ ਜਲੈ ਸੰਸਾਰੇ।
ਇਹ ਮਾਇਆ ਤਾਂ ਇੱਕ ਅੱਗ ਦੀ ਨਿਆਈ ਹੈ, ਜਿਵੇਂ ਸਾਧ ਸੰਗਤ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ, ਇਸ ਪ੍ਰਕਾਰ ਸਾਰਾ ਸੰਸਾਰ ਇਹਦੇ ਜਲ ਰਿਹਾ ਹੈ।
ਗੁਰਮੁਖ ਨਿਵਾਰੈ ਸ਼ਬਦ ਵਿਚਾਰੇ।
ਜਿਹੜੇ ਗੁਰਮੁਖ ਹੈ ਉਹ ਵਰਖਾ ਦੀ ਨਿਆਈ ਸ਼ਬਦ ਦੀ ਜਿਹੜੀ ਵਿਚਾਰ ਕਰਨੀ, ਇਹ ਬੱਦਲ ਵਰਖਾਉਣਾ ਹੈ। ਗੁਰਮੁਖ ਇਸ ਮਾਇਆ ਦੀ ਅੱਗ ਨੂੰ, ਤ੍ਰਿਸ਼ਨਾ ਨੂੰ ਮੇਟ ਦਿੰਦੇ ਹਨ, ਬ੍ਰਹਮ ਦੀ ਵਿਚਾਰ ਕਰਦੇ ਹਨ।
ਅੰਤਰ ਸ਼ਾਂਤ ਸਦਾ ਸੁਖ ਪਾਇਆ।
ਗੁਰਮੁਖਾਂ ਦੇ ਅੰਦਰ ਸ਼ਾਂਤੀ ਹੈ, ਸਾਰੀਆਂ ਵਾਸ਼ਨਾ ਮਿਟ ਗਈਆਂ, ਸਦਾ ਰਹਿਣ ਵਾਲੇ ਸੁਖ ਆਤਮਾ ਆਨੰਦ ਨੂੰ ਉਹਨਾਂ ਨੇ ਪਾ ਲਿਆ ਹੈ।
ਗੁਰਮਤੀ ਨਾਮ ਲੀਜੈ ਹੇ।
ਇਉਂ ਭਾਈ ਗੁਰਮਤਿ ਦੁਆਰਾ ਜਿਹੜੇ ਨਾਮ ਲੈਂਦੇ, ਕਿਉਂਕਿ ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਗੁਰਮਤਿ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੈ। ਸਾਹਿਬ ਕਬੀਰ ਨੇ ਕਿਹਾ ਰਾਮ ਰਾਮ ਸਭ ਕੋ ਕਹੇ ਕਹੇ ਰਾਮ ਨਾ ਹੋਏ। ਇਉਂ ਕਹਿਣੇ ਮਾਤਰ ਸੇ ਰਾਮ ਦੀ ਪ੍ਰਾਪਤੀ ਨਹੀਂ ਹੁੰਦੀ ਹੈ। ਸੋ ਕਬੀਰ ਜੀ ਨੇ ਫਰਮਾਇਆ ਹੈ, ਰਾਮ ਰਾਮ ਸਭ ਕਰਦਾ ਫਿਰੇ, ਰਾਮ ਨਾ ਪਾਇਆ ਜਾਏ। ਇਸ ਪ੍ਰਕਾਰ ਸਾਧ ਸੰਗਤ ਜੀ Gurbani ਵੀ ਸਤਿਗੁਰੂ ਜੀ ਨੇ ਬੇਅੰਤ ਥਾਵਾਂ 'ਚ ਕਿਹਾ ਹੈ। ਇੱਕ ਰਾਮ ਦੇ ਤਾਈਂ ਕਹਿੰਦੇ ਏਕਾ ਅਨੇਕਾ ਮਿਲ ਗਿਆ, ਇੱਕ ਤਾਂ ਮੰਨੀ ਰਾਮ, ਮੱਖਣੀ ਰਾਮ, ਦੁੱਧ ਰਾਮ ਵਿੱਚ ਮਿਲਿਆ ਹੋਇਆ, ਏਕ ਸਮਾਨਾ ਇੱਕ ਇੱਕ ਇਹੋ ਜਿਹੇ ਜਾਪ ਕਰੋ, ਇੱਕ ਵਾਹਿਗੁਰੂ ਚਿੱਤ ਮਿਲਿਆ ਹੋਇਆ। ਇਉਂ ਰਾਮ ਕਹਿਣ ਦੇ ਵਿੱਚ ਫਰਕ ਹੈ, ਇਹ ਫਰਮਾਇਆ ਸਤਿਗੁਰਾਂ ਨੇ। ਹਾਂਜੀ,
ਗੁਰਮਤੀ ਨਾਮ ਲੀਜੈ ਹੇ।
ਇਹ ਭਾਈ ਇਸ ਕਰਕੇ ਗੁਰਮਤਿ ਦੁਆਰਾ ਸੱਚੇ ਪਾਤਸ਼ਾਹ ਦੇ ਨਾਮ ਨੂੰ ਲੈਣਾ ਕਰੀਏ।
ਇੰਦਰ ਇੰਦਰਾਸਣ ਬੈਠੇ ਜਮ ਕਾ ਭਉ ਪਾਵਹਿ।
ਦੇਖੋ ਇੰਦਰ ਜਿਹੜਾ ਦੇਵਤਾ ਹੈ, ਇਹ ਤੇਤੀ ਕਰੋੜ ਦੇਵਤਿਆਂ ਦਾ ਰਾਜਾ ਬਣਾਇਆ ਹੈ। ਬ੍ਰਹਮਾ ਦੇ ਸੰਕਲਪ ਕਰਕੇ ਜੋ ਤੇਤੀ ਕਰੋੜ ਦੇਵਤੇ ਪੈਦਾ ਹੋਏ ਹੈ, ਉਹਨਾਂ ਦੀ ਨਾਂ ਅਜਾਨ ਸੰਗਿਆ ਹੈ। ਉਹਨਾਂ ਦਾ ਰਾਜਾ ਇੰਦਰ ਨੂੰ ਬਣਾਇਆ ਹੋਇਆ ਹੈ। ਇੰਦਰ ਜਿਹੜਾ ਹੈ, ਜਿਸ ਦੀ ਬਾਤ ਵੱਡੀ ਆਰਜਾ ਇੰਦਰ ਦੀ, ਇੰਦਰਪੁਰੀ ਵਿੱਚ ਰਾਜ ਕਮਾਵੈ। ਚੌਦਾਂ ਇੰਦਰ ਬਨਾਸ ਕਾਲ ਬ੍ਰਹਮੇ ਦਾ ਇੱਕ ਦਿਵਸ ਵਿਖਾਵੈ। ਚੌਦਾਂ ਇੰਦਰ ਰਾਜ ਕਰਕੇ ਮੁੱਕ ਜਾਂਦੇ ਹੈ ਇੰਨੀ ਬ੍ਰਹਮੇ ਦਾ ਇੱਕ ਦਿਨ ਵਿੱਚ। ਇਹ ਐਡਾ ਕਲਪ ਜਿਹੜੀ ਹੈ, ਹਜ਼ਾਰ ਯੁੱਗਾਂ ਦੀ ਚੌਂਕੜੀ ਜਿਹੜੀ ਹੈ, ਇੱਕ ਕਲਪ ਹੈ ਬ੍ਰਹਮਾ ਦਾ ਦਿਨ ਮੰਨਿਆ ਹੈ। ਇਸ ਪ੍ਰਕਾਰ ਇਹਦੀ ਜਿਹੜੀ ਲੰਮੀ ਉਮਰ ਵਾਲੇ ਜਿਹੜੇ ਹਨ ਇੰਦਰ ਆਦਿਕ।
ਇੰਦਰ ਇੰਦਰਾਸਣ ਬੈਠੇ ਜਮ ਕਾ ਭਉ ਪਾਵਹਿ।
ਬ੍ਰਹਮੇ ਦਾ ਵੀ ਕਿਹਾ ਧੰਦੇ ਹੀ ਬ੍ਰਹਮਾ ਮਰੈ, ਲੋਮਸ ਦਾ ਇੱਕ ਰੋਮ ਛਿਦਾਵੈ। ਧੰਦਾ ਕਰਦਾ ਹੀ ਬ੍ਰਹਮਾ ਗੁਜ਼ਰ ਜਾਂਦਾ, ਲੋਮਸ ਦਾ ਇੱਕ ਰੋਮ ਉਸ ਵੇਲੇ ਭੱਜਣ ਕਰਨ ਦੇ ਥਾਂ ਇੱਕ ਟੁੱਟ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਮਹਾਰਾਜ ਦਾ ਅੰਤ ਨਹੀਂ ਕੋਈ ਪਾ ਸਕਦੇ, ਬੇਅੰਤੀ ਲੋਕ ਹਨ।
ਇੰਦਰ ਇੰਦਰਾਸਨ ਬੈਠੇ ਜਮ ਕਾ ਭਉ ਪਾਵਹਿ।
ਇੰਦਰ ਰਾਜਾ ਜੋ ਇੰਦਰ ਪਦਵੀ ਦੇ ਤੇ ਆਸਣ ਤੇ ਬੈਠਾ ਹੋਇਆ ਜਮ ਦਾ ਭੈ ਪਾਉਂਦਾ ਹੈ। ਕਈ ਮਹਾਰਾਜ ਦਸਮ ਪਾਤਸ਼ਾਹ ਨੇ ਲਿਖਿਆ, ਕਹੂੰ ਰਾਜਾ ਇੰਦਰ ਰਾਜਾ ਕੋ ਮਿਲਤ ਇੰਦਰ, ਇਸ ਪ੍ਰਕਾਰ ਰਾਜ ਪਦਵੀ ਪ੍ਰਾਪਤ ਹੁੰਦੀ ਹੈ। ਤੇ ਕਹੂੰ ਰਾਜ ਇੰਦਰ ਪਦਵੀ ਛਪਾਏ ਛੀਨ ਲੇਤ ਹੋਂ, ਇਸ ਪ੍ਰਕਾਰ ਦੀ ਹਾਲਤ ਹੈ। ਜਮ ਦਾ ਡਰ ਇੰਦਰ ਨੂੰ ਵੀ ਹੈ, ਕਾਲ ਮਾਰਦਾ ਹੈ।
ਜਮ ਨਾ ਛੋਡੈ ਬਹੁ ਕਰਮ ਕਮਾਵਹਿ।
ਬਥੇਰੇ ਲੋਕ ਕਰਮਾਂ ਨੂੰ ਕਮਾ ਕੇ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਥੱਕ ਚੁੱਕੇ ਹੈ, ਜਮ ਨਹੀਂ ਛੱਡਦਾ ਹੈ ਇਹਨਾਂ ਜੀਆਂ ਦੇ ਤਾਈਂ।
ਸਤਿਗੁਰ ਭੇਟੈ ਤਾਂ ਮੁਕਤ ਪਾਈਐ।
ਹੇ ਭਾਈ, ਸਤਿਗੁਰਾਂ ਦੇ ਨਾਲ ਮਿਲੇ ਤਾਂ ਮੁਕਤ ਪਾ ਸਕੀਦੀ ਹੈ।
ਹਰ ਹਰ ਰਸਨਾ ਪੀਜੈ ਹੇ।
ਹਰ ਹਰ ਪਰਮੇਸ਼ਰ ਦੇ ਨਾਮ ਨੂੰ ਰਸਨਾ ਕਰਕੇ ਅੰਮ੍ਰਿਤ ਪੀਣਾ ਕਰੀਏ।
ਮਨਮੁਖ ਅੰਤਰ ਭਗਤ ਨਾ ਹੋਈ।
ਮਨਮੁਖਾਂ ਤੋਂ ਦਿਲੋਂ ਲਾ ਕੇ ਭਗਤੀ ਨਹੀਂ ਹੁੰਦੀ, ਮਨ ਦੀ ਉੱਤੋਂ ਲੋਕਾਂ ਨੂੰ ਵਿਖਾਵਾ ਕਰਦੇ ਹਨ।
ਗੁਰਮੁਖ ਭਗਤ ਸਾਂਤ ਸੁਖ ਹੋਈ।
ਗੁਰਮੁਖਾਂ ਦੀ ਹਿਰਦੇ ਨਾਲ ਭਗਤੀ ਹੈ, ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ, ਸਾਰੀਆਂ ਵਾਸ਼ਨਾ ਮਿਟ ਜਾਂਦੀਆਂ, ਸੁਖ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਪਵਿੱਤਰ ਪਾਵਨ ਸਦਾ ਹੈ ਬਾਣੀ।
ਉਹ ਪਵਿੱਤਰ ਨਾਮ ਨੂੰ ਪਾ ਕੇ ਹਰ ਵਕਤ ਹਿਰਦੇ 'ਚ ਵੀ ਪਵਿੱਤਰ ਰਹਿੰਦੇ, ਪਵਿੱਤਰ ਨਾਮ ਕਰਕੇ, ਤੇ ਬਾਣੀ ਵੀ ਸਦਾ ਪਵਿੱਤਰ ਬੋਲਦੇ ਹਨ ਰਸਨਾ ਕਰਕੇ।
ਗੁਰਮਤਿ ਅੰਤਰ ਭੀਜੈ ਹੇ।
ਇਸ ਪ੍ਰਕਾਰ ਗੁਰਮਤਿ ਦੁਆਰਾ ਕਹੋ ਕਬੀਰ ਜੋ ਰਾਚੇ ਨਾਇ ਨਾਮ 'ਚ ਜਿਹੜੇ ਰਚ ਜਾਂਦੇ ਆ, ਹਿਰਦੇ ਰਾਮ ਕਹਿ ਕਬੀਰ ਜਾਣੇਗਾ ਸੋਏ, ਹਿਰਦੈ ਰਾਮ ਮੁਖ ਰਾਮੈ ਹੋਏ। ਇਉਂ ਗੁਰਮਤਿ
ਗੁਰਮਤਿ ਅੰਤਰ ਭੀਜੈ ਹੇ।
ਗੁਰਮਤਿ ਦੁਆਰਾ ਹਿਰਦਾ ਅੰਦਰ ਭਿੱਜ ਜਾਂਦਾ, ਮੰਨ ਜਾਂਦਾ ਹੈ ਪਰਮੇਸ਼ਰ ਵਿੱਚ।
ਬ੍ਰਹਮਾ ਵਿਸ਼ਨ ਮਹੇਸ਼ ਵਿਚਾਰੀ।
ਇਹ ਬ੍ਰਹਮਾ ਜੀ ਦੀ ਅਵਸਥਾ ਨੂੰ ਵਿਚਾਰ ਕੇ ਵੇਖਿਆ ਹੈ ਅਤੇ ਵਿਸ਼ਨੂੰ ਭਗਵਾਨ ਨੂੰ ਵੀ ਵਿਚਾਰ ਕੇ ਵੇਖਿਆ ਹੈ ਅਤੇ ਇਸੇ ਪ੍ਰਕਾਰ ਅਤੇ ਮਹੇਸ਼ ਸ਼ਿਵ ਜੀ ਦੀ ਵੀ ਅਵਸਥਾ ਨੂੰ ਵਿਚਾਰ ਕੇ ਵੇਖਿਆ ਹੈ।
ਮਹੇਸ਼ ਵਿਚਾਰੀ। ਤ੍ਰੈ ਗੁਣ ਬਧਕ ਮੁਕਤ ਨਿਰਾਰੀ।
ਇਹ ਤਿੰਨਾਂ ਗੁਣਾਂ 'ਚ ਹੀ ਸਾਰੇ ਬੱਧੇ ਹੋਏ ਹਨ। ਰਜੋ ਗੁਣ ਵਿੱਚ ਤਾਂ ਬ੍ਰਹਮਾ ਬੱਝਾ ਹੋਇਆ, ਸਤੋ ਗੁਣ ਦੇ ਅਭਿਮਾਨ 'ਚ ਵਿਸ਼ਨੂੰ ਬੱਝਾ ਹੋਇਆ, ਸ਼ਿਵ ਜੀ ਤਮੋ ਗੁਣ ਤਾਮਸੀ ਹੈ। ਇਸ ਵਿਚਾਰ 'ਚ ਹੀ ਬੱਝੇ ਹੋਏ ਹਨ। ਤ੍ਰਿਗੁਣ ਬੱਧਕ ਤਿੰਨਾਂ ਗੁਣਾਂ 'ਚ ਹੀ ਬੱਧਕ ਬੱਝੇ ਹੋਏ ਹੈ। ਬੱਧਕ ਸ਼ਿਕਾਰੀ ਬਣੇ ਹੋਏ ਆ ਤਿੰਨਾਂ ਗੁਣਾਂ ਦੇ ਹੀ, ਬੱਧਕ ਹਿੰਸਕ ਬਣੇ ਹੋਏ ਹਨ।
ਮੁਕਤ ਨਿਰਾਰੀ।
ਮੁਕਤੀ ਦਾ ਭਾਈ ਤਿੰਨਾਂ ਗੁਣਾਂ ਤੋਂ ਨਿਆਰੀ ਹੈ। ਸੋ ਵਾਹਿਗੁਰੂ ਤ੍ਰਿਗੁਣ ਅਤੀਤ ਗੁਰੂ ਸਾਹਿਬ ਜੀ ਨੂੰ ਉਚਾਰਨ ਕੀਤਾ ਹੈ। ਇਹ ਬ੍ਰਹਮਾ ਵਿਸ਼ਨੂੰ, ਵਿਸ਼ਨੂੰ ਸ਼ਿਵ ਜੀ ਤੇ ਮਹੇਸ਼ਰ ਦੀ ਜੇ ਪੁੱਛ ਕੇ ਵਿਚਾਰ ਵੇਖੋ ਇਹਨਾਂ ਦੇ ਪੁਸਤਕਾਂ ਦੀ, ਇਹ ਵੀ ਕਹਿੰਦੇ ਇਹ ਤਿੰਨਾਂ ਗੁਣਾਂ ਦੇ ਵਿੱਚ ਜਿਹੜੇ ਬੱਝੇ ਹੋਏ ਪੁਰਖ ਹੈ ਉਹ ਕਾਲ ਹਿੰਸਕ ਉਹਨਾਂ ਨੂੰ ਮਾਰਦਾ ਹੈ। ਮੁਕਤੀ ਤਿੰਨਾਂ ਗੁਣਾਂ ਤੋਂ ਨਿਆਰੀ ਹੈ। ਇਹ ਜਿਹੜੇ ਇਹਨਾਂ ਦੇ ਉਪਾਸ਼ਕ ਹੈ ਇਹ ਅਰਥ ਕਰਦੇ ਹੈ, ਪਰ ਮਹਾਰਾਜ ਕਹਿੰਦੇ ਵਿਚਾਰ ਕੇ ਵੇਖਿਆ ਤਿੰਨਾਂ ਗੁਣਾਂ 'ਚ ਹੀ ਹਿੰਸਕ ਹੋਏ ਹੈ ਤੇ ਮੁਕਤ ਇਹਨਾਂ ਤੋਂ ਨਿਆਰੀ ਹੈ।
ਗੁਰਮੁਖ ਗਿਆਨ ਏਕੋ ਹੈ ਜਾਤਾ।
ਗੁਰਮੁਖਾਂ ਦੇ ਹਿਰਦੇ 'ਚ ਸਰੂਪ ਦਾ ਗਿਆਨ ਹੈ, ਉਹਨਾਂ ਨੇ ਇੱਕੋ ਅਦਵੈਤ ਰੂਪ ਨੂੰ ਜਾਣ ਲਿਆ ਹੈ।
ਅਨਦਿਨ ਨਾਮ ਰਵੀਜੈ ਹੇ।
ਰਾਤ ਦਿਨ ਇਸ ਕਰਕੇ ਮਹਾਰਾਜ ਦੇ ਨਾਮ ਨੂੰ ਰਵੀਜੈ ਹੈ, ਉਚਾਰਨਾ ਕਰੀਏ ਹੈ ਪਿਆਰੇ।
ਵੇਦ ਪੜ੍ਹੈ ਹਰ ਨਾਮ ਨਾ ਬੂਝੈ।
ਬ੍ਰਹਮਾ ਦੇ ਜਿਹੜੇ ਵੇਦ ਉਚਾਰੇ ਹੋਏ ਆ, ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਹੈ। ਤਾਮਸੀ ਲੋਕ ਕਰਮ ਹੀ ਕਰਦੇ ਹੈ, ਰਾਜਸੀ ਲੋਕ ਉਪਾਸਨਾ ਹੀ ਕਰਦੇ ਹੈ, ਸਾਤਵਿਕੀ ਲੋਕ ਗਿਆਨ ਦੀ ਇੱਛਾ ਰੱਖਦੇ ਹੈ। ਇਸ ਪ੍ਰਕਾਰ ਵੇਦਾਂ ਦੀ ਪੜ੍ਹਾਈ 'ਚ ਹੀ ਲੱਗੇ ਰਹਿੰਦੇ ਹੈ, ਪਰਮੇਸ਼ਰ ਦੇ ਨਾਮ ਨੂੰ ਨਹੀਂ ਬੁੱਝਦੇ ਹਨ।
ਮਾਇਆ ਕਾਰਨ ਪੜ ਪੜ ਲੂਝੈ।
ਮਾਇਆ ਦੇ ਵਾਸਤੇ ਪੜ੍ਹ ਪੜ੍ਹ ਕੇ ਲੂਝੇ ਚਾਹੁੰਦੇ ਰਹਿੰਦੇ ਕਿ ਸਾਨੂੰ ਇੰਨੀ ਮਾਇਆ ਮਿਲੇ, ਅਸੀਂ ਵੇਦ ਦੀ ਕਥਾ ਕੀਤੀ ਹੈ। ਇਸ ਪ੍ਰਕਾਰ ਹੋਰ ਪੁਸਤਕਾਂ ਦੀ ਪੜ੍ਹਾਈ ਕਰਕੇ ਵੀ ਜਿਹੜੇ ਮਾਇਆ ਦੇ ਕਾਰਨ ਵਾਸਤੇ ਪੜ੍ਹ ਪੜ੍ਹ ਕੀ ਗੱਲ ਲਾ ਦਿਓ ਅੱਖਰ ਜੇ ਲਾਉਣਾ,
ਕਾਰਨ ਪੜ ਪੜ ਲੂਝੈ।
ਮਾਇਆ ਦੇ ਵਾਸਤੇ ਪੜ੍ਹਾਈ ਪੜ੍ਹ ਪੜ੍ਹ ਕੇ ਲੂਝੇ ਚਾਹੁੰਦੇ ਰਹਿੰਦੇ ਕਿ ਸਾਨੂੰ ਇੱਕ ਪੰਡਤ ਨੇ ਪੰਜ ਸੌ ਇੱਕ ਸਭਾ ਦੇ ਜਿੱਤਣ ਦਾ ਲੈਂਦਾ, ਘੰਟਾ ਬੋਲਣ ਦਾ ਸਾਨੂੰ ਹਜ਼ਾਰ ਮਿਲਣਾ ਚਾਹੀਦਾ। ਇਸ ਪ੍ਰਕਾਰ ਪੜ੍ਹਾਈ ਪੜ੍ਹ ਪੜ੍ਹ ਕੇ ਲੂਝੇ ਚਾਹੁੰਦੇ ਰਹਿੰਦੇ ਹੈ, ਲੂਝੇ ਲੜਦੇ ਰਹਿੰਦੇ, ਝਗੜਦੇ ਰਹਿੰਦੇ ਹੈ ਕਿ ਇਹਦੀ ਪੂਜਾ ਇੰਨੀ ਕਿਉਂ ਹੁੰਦੀ, ਸਾਡੀ ਘੱਟ ਹੁੰਦੀ ਹੈ।
ਅੰਤਰ ਮੈਲ ਅਗਿਆਨੀ ਅੰਧਾ,
ਅੰਦਰ ਪਾਪਾਂ ਦੀ ਮੈਲ ਹੈ, ਅਗਿਆਨੀ ਜਿਹੜਾ ਹੈ ਵਿਰਾਗ ਵੇਖ ਰੂਪੀ ਨੇਤਰਾਂ ਵੱਲੋਂ ਅੰਨ੍ਹਾ ਹੋ ਰਿਹਾ ਹੈ।
ਕਿਉ ਕਰ ਦੁੱਤਰ ਤਰੀਜੈ ਹੇ।
ਇਉਂ ਭਾਈ ਕਿਸ ਪ੍ਰਕਾਰ ਦੁੱਤਰ ਜੋ ਕਠਨ ਤਰਨਾ ਹੈ ਸੰਸਾਰ, ਇਸ ਤੋਂ ਕਿਵੇਂ ਤਰ ਜਾਵਾਂਗੇ? ਨਹੀਂ ਤਰਿਆ ਜਾਣਾ।
ਵੇਦ ਬਾਦ ਸਭ ਆਖ ਬਖਾਣ ਹੈ,
ਸਾਰੇ ਵੇਦ ਦੇ ਬਾਅਦ ਝਗੜੇ ਨੂੰ ਕਰਮ ਉਪਾਸਨਾ ਗਿਆਨ ਦਾ ਹੀ ਸਭ ਮੁਖੋਂ ਕਥਨ ਕਰੀ ਜਾਂਦੇ ਹਨ।
ਨਾ ਅੰਤਰ ਭੀਜੈ ਨਾ ਸ਼ਬਦ ਪਛਾਣ ਹੈ।
ਨਾ ਤਾਂ ਉਹਨਾਂ ਦਾ ਅੰਦਰ ਮੰਨਿਆ ਵਾਹਿਗੁਰੂ ਵਿੱਚ ਕਿ ਅੰਦਰ ਹੀ ਹੈ ਸਾਡੇ ਪਰਮੇਸ਼ਰ, ਤੇ ਨਾ ਗੁਰੂ ਸਾਹਿਬ ਦੇ ਸ਼ਬਦ ਦੀ ਪਛਾਣ ਕਰਨ ਜਾਣਦੇ ਹਨ।
ਪੁੰਨ ਪਾਪ ਸਭ ਵੇਦ ਦ੍ਰਿੜਾਇਆ,
ਅੱਸੀ ਹਜ਼ਾਰ ਸੁਰਤੀ ਕਰਮ ਕਾਂਡ ਨੂੰ ਕਹਿੰਦੀ ਹੈ, ਸੋਲਾਂ ਹਜ਼ਾਰ ਸੁਰਤੀ ਜਿਹੜੀ ਹੈ ਉਹ ਉਪਾਸਨਾ ਨੂੰ ਕਹਿੰਦੀ ਹੈ, ਚਾਰ ਹਜ਼ਾਰ ਸੁਰਤੀ ਗਿਆਨ ਨੂੰ ਕਥਨ ਕਰਦੀ ਹੈ, ਉਹ ਵੀ ਖੁਸ਼ ਗਿਆਨ ਨੂੰ ਕਥਨ ਕਰਦੀ, ਨਾਲ ਭਾਵ ਭਗਤੀ ਨਹੀਂ। ਇਸ ਪ੍ਰਕਾਰ ਪੁੰਨ ਤੇ ਪਾਪ ਸਾਰਾ ਵੇਦਾਂ ਦ੍ਰਿੜ ਕਰਾਇਆ ਹੈ।
ਗੁਰਮੁਖ ਅੰਮ੍ਰਿਤ ਪੀਜੈ ਹੇ।
ਗੁਰਮੁਖ ਜਿਹੜੇ ਆ ਇਹ ਪਾਪ ਪੁੰਨ ਦੇ ਵਿਚਾਰ 'ਚ ਨਹੀਂ ਪੈਂਦੇ, ਅੰਮ੍ਰਿਤ ਨਾਮ ਨੂੰ ਪੀਂਦੇ ਹਨ, ਉਹ ਨਿਹਾਲ ਹੋ ਜਾਂਦੇ ਨੇ। ਪਿਆਰੇ,
ਆਪੇ ਸਾਚਾ ਏਕੋ ਸੋਈ,
ਉਹਨਾਂ ਦੇ ਅੰਦਰ ਜਿਹੜੇ ਅੰਮ੍ਰਿਤ ਨਾਮ ਨੂੰ ਪੀਂਦੇ ਉਹਨਾਂ ਦੇ ਅੰਦਰ ਇੱਕੋ ਹੀ ਸੱਚਾ ਹੈ, ਸੋਈ ਤਤ ਦਾ ਲੱਖ ਅਰਥ ਜਾਣਦੇ ਹਨ।
ਤਿਸ ਬਿਨ ਦੂਜਾ ਅਵਰ ਨਾ ਕੋਈ।
ਉਸ ਵਾਹਿਗੁਰੂ ਤੋਂ ਬਗੈਰ ਅਵਰ ਸਥਾਨ 'ਚ ਹੋਰ ਦੂਸਰਾ ਕੋਈ ਨਹੀਂ ਹੈ।
ਨਾਨਕ ਨਾਮ ਰਤੇ ਮਨ ਸਾਚਾ,
ਇਉਂ ਸਤਿਗੁਰੂ ਮਹਾਰਾਜ ਕਹਿੰਦੇ ਜੋ ਮਹਾਰਾਜ ਨਾਮ 'ਚ ਰੰਗੇ ਹੈ ਉਹਨਾਂ ਦੇ ਮਨ ਸੱਚਾ ਪ੍ਰਗਟ ਹੋ ਜਾਂਦਾ ਹੈ।
ਸੱਚੋ ਸੱਚ ਰਵੀਜੈ ਹੇ।
ਉਹ ਸੱਚ ਕਹਿੰਦੇ ਹਨ ਜੋ ਨਾਮ 'ਚ ਰੰਗੇ ਹੋਏ ਹੈ ਉਹਨਾਂ ਦੇ ਮਨ 'ਚ ਸੱਚਾ ਵਸ ਜਾਂਦਾ ਹੈ।
ਸੱਚੋ ਸੱਚ ਰਵੀਜੈ ਹੇ।
ਉਹ ਸੱਚ ਨਿਸ਼ਚੈ ਕਰਕੇ ਸੱਚ ਨੂੰ ਰਵੀਜਾ ਇਹ ਉਚਾਰਨ ਕਰਦੇ ਹਨ।